ਦੇਖੋ ਕਿ ਸਰਹੰਦ ਰੋਡ ਦੇ ਉੱਪਰ ਚੌੜੀ ਹੋ ਰਹੀ ਹੈ ਬਿਲਕੁਲ, ਧੜਾ ਧੜ ਕਲੋਨੀਆਂ ਕੱਟ ਰਹੀਆਂ ਨੇ। ਉੱਥੇ ਵੀ ਸ਼ਾਇਦ ਇੱਕਾ ਦੁੱਕਾ ਕੋਈ ਬੰਦਾ ਹੋਊਗਾ ਜਿਹਦੇ ਕੋਲ ਰੇਰਾ ਨੰਬਰ ਹੋਵੇ। ਤਾਂ ਮੈਨੂੰ ਲੱਗਦਾ ਵੀ ਉਹ ਸਾਰੇ ਨਾ ਝੰਡੇ ਲਾ ਕੇ ਹੀ ਵੇਚ ਰਹੇ। ਹਾਲੇ ਤੁਸੀਂ ਕਹਿ ਰਹੇ ਹੋ ਇੱਟਾਂ ਲਾਈਆਂ ਨੇ, ਹਾਲੇ ਤਾਂ ਸਿਰਫ ਸੜਕਾਂ ਦੇ ਉੱਪਰ ਮਿੱਟੀ ਪਾ ਕੇ ਵੇਚੀ ਜਾਂਦੇ ਨੇ ਜੀ ਉਹ। ਹਾਲੇ ਤਾਂ ਲੌਕਿੰਗ ਟਾਈਲਸ ਵੀ ਨਹੀਂ ਲਗਾਈਆਂ ਉੱਥੇ।
ਉਹ ਭਾਜੀ, ਲੋਕ ਤਾਂ ਸੈਲਰ ਵੇਚਣ ਲੱਗ ਗਏ। ਤੁਸੀਂ ਦੱਸੋ, ਸੈਲਰ ਕਦੇ ਵਿਕ ਸਕਦਾ? ਸੈਲਰ ਦੇ ਅੰਦਰ ਕਲੋਨੀ ਕੱਟ ਗਈ।
ਅੱਛਾ, ਵੀ ਦਿਖੇ ਨਾ ਕਿਸੇ ਨੂੰ।
ਦਿਖੇ ਨਾ, ਅੰਦਰ ਹੀ ਕੱਟ ਗਈ। ਉਹ ਬਈ ਕਿੱਥੇ ਨੇ ਹੁਣ ਅਧਿਕਾਰੀ? ਕਿਉਂ ਨਹੀਂ ਜਾ ਕੇ ਚੈੱਕ ਕਰਦੇ ਵੀ ਕਿੱਥੇ ਆ ਰੇਰਾ ਵਾਲੇ, ਕਿੱਥੇ ਪੁੱਡਾ ਵਾਲੇ ਕਿੱਥੇ ਨੇ? ਬਾਅਦ ਦੇ ਵਿੱਚ ਜਦੋਂ ਬਣ ਜਾਂਦੀ ਹੈ, ਪੈਸਾ ਲੱਗ ਜਾਂਦਾ, ਲੋਕ ਫਸ ਜਾਂਦੇ ਆ, ਉਦੋਂ ਤੁਸੀਂ ਬੁਲਡੋਜ਼ਰ ਲੈ ਕੇ ਜਾਣ ਦੀ ਬਜਾਏ ਜਦੋਂ ਉਹਨਾਂ ਨੇ ਝੰਡੇ ਲਾਏ, ਜਦੋਂ ਉਹਨਾਂ ਨੇ ਮਿੱਟੀ ਪਾਈ, ਸੜਕਾਂ ਪੱਧਰੀਆਂ ਕੀਤੀਆਂ, ਉਦੋਂ ਹੀ ਤੁਸੀਂ ਜਾ ਕੇ ਪੁੱਛੋ ਵੀ ਭਲਾ ਕਿਹੜੇ ਖਾਤੇ ਦੇ ਵਿੱਚ ਹੈ। ਅਸੀਂ ਪੁੱਡਾ ਚਲੇ ਗਏ, ਅਸੀਂ ਅਧਿਕਾਰੀਆਂ ਦੀ ਬਾਈਟ ਕੀਤੀ ਗਈ, ਹਾਂਜੀ ਸਰ ਦੱਸੋ, ਕਹਿੰਦੇ ਤਾਂ ਆਥੋਰਾਈਜ਼ਡ ਹੀ ਨਹੀਂ ਹੈ। ਮੈਂ ਕਿਹਾ ਜੀ ਤੁਹਾਨੂੰ ਪਤਾ ਹੈ? ਕਹਿੰਦੇ ਹਾਂ ਸਾਡੇ ਕੋਲ ਕੇਸ ਆਇਆ। ਮੈਂ ਕਿਹਾ ਤੁਸੀਂ ਬੋਰਡ ਕਿਉਂ ਨਹੀਂ ਲਗਾਇਆ ਉੱਥੇ? ਤੁਸੀਂ ਬੋਰਡ ਲਗਾ ਦਿਓ ਵੀ ਆਥੋਰਾਈਜ਼ਡ ਨਹੀਂ ਹੈ, ਕਿਉਂ ਵੇਚ ਰਹੇ ਹੋ ਬੰਦਾ? ਉਹ ਬੰਦਾ ਵੇਚ ਰਿਹਾ, ਸਰਹੰਦ ਰੋਡ ਦੀ ਕਲੋਨੀ ਦੀ ਗੱਲ ਹੈ। ਅਧਿਕਾਰੀ ਤਾਂ ਝੂਠ ਨਹੀਂ ਬੋਲਣਗੇ। ਅਧਿਕਾਰੀ ਕਹਿੰਦੇ ਜੀ ਸਾਡੇ ਕੋਲੋਂ ਇਹ ਮਾਨਤਾ ਪ੍ਰਾਪਤ ਨਹੀਂ ਹੈ, ਪਰ ਉੱਥੇ ਉਹਨੇ ਲਿਖ ਕੇ ਲਾਇਆ ਹੈ। ਮਤਲਬ ਇਸ ਲੈਵਲ ਦੀ ਧਾਂਦਲੀ ਹੁੰਦੀ ਹੈ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ, ਤੁਹਾਡੀ ਖੂਨ ਪਸੀਨੇ ਦੀ ਕਮਾਈ ਜਾਂ ਤੁਹਾਡੇ ਜੁੜੇ ਹੋਏ ਪੈਸੇ ਜਾਂ ਚਾਹੇ ਤੁਹਾਡਾ ਕਾਲਾ ਧਨ ਹੈ, ਕਰ ਤਾਂ ਤੁਸੀਂ ਇਨਵੈਸਟ ਰਹੇ ਹੋ। ਜੇਕਰ ਤੁਸੀਂ ਇਨਵੈਸਟ ਕਰਨਾ ਤਾਂ ਉਹਨੂੰ ਸਾਫ਼ ਸੁਥਰੀ ਥਾਂ ਤੇ ਵਧੀਆ ਬੰਦਿਆਂ 'ਚ ਇਨਵੈਸਟ ਕਰੋ ਜਿਹਨਾਂ ਕੋਲ ਸਾਰੇ ਡਾਕੂਮੈਂਟਸ ਹੋਣ। ਕੱਲ੍ਹ ਨੂੰ ਤੁਹਾਡੀ ਕੀਮਤ ਵਧਣੀ ਹੈ, ਨਹੀਂ ਵਧਣੀ, ਉਹ ਕਿਸਮਤ ਹੈ, ਪਰ ਆਪਣੀ ਅੱਖਾਂ ਬੰਦ ਕਰਕੇ ਖੂਹ ਛਾਲ ਨਾ ਮਾਰੋ।